ਅੱਜ ਯਾਰ ਤੇਰੇ ਬਾਰੇ ਕੋਈ ਮੈਨ ਲੱਗ ਬਣੀ ਚਾਹ। ਅੱਜ ਮੇਰੇ ਕੋਲਸ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰਿਆਂ ਦੇ ਪਿਆਰੇ ਨੀਟਰ ਸ਼ਟਰਾਂ ਵਾਲੇ ਜਿਹੜੇ ਮੇਰੇ ਮੁਕਾਬਲੇ ਚ ਇਲੈਕਸ਼ਨ ਲੜ ਰਹੇ ਉਹ ਆਏ। ਮੰਨੂ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ। ਇਲੈਕਸ਼ਨ ਦੇ ਵਿੱਚ ਮੈਂ ਅੱਜ ਵੀ ਰਬ ਰਬ ਕਰਕੇ ਇਲੈਕਸ਼ਨ ਕੱਢਿਆ ਪੂਰਾ ਤੇ ਮੈਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਈ ਜਿਹੜੀਆਂ ਮੈਂ ਤੁਹਕੇ ਜਾਣਗੇ ਪਰ ਅੱਜ ਇਹ ਮੇਰੇ ਪਾਸ ਆ ਗਏ ਇਹ ਕਹਿੰਦੇ ਵੀ ਜੇ ਮੈਂ ਚਿੱਤ ਵੀ ਗਿਆ ਤਾਂ ਵੀ ਸਰਟੀਫਿਕੇਟ ਤੁਹਾਨੂੰ ਦੇਦਾ ਮੈਂ ਜੀ ਨਾਲ ਮੈਨੂੰ ਪ੍ਰੇਰਣਾ ਤੋਂ ਬਾਅਦ ਆ ਕੇ ਸਪੋਰਟ ਦਿੱਤੀ ਜੀ ਹਾਰ ਜਿੱਤ ਤਾਂ ਰੱਬ ਦੇ ਹੱਥੀਆ ਪਲੇ ਔਰ ਅਬ ਆਪਣੇ ਕੋ ਰਖਦਾ ਹਾਰ ਜਿੱਤ ਸਭ ਤੋਂ ਪਹਿਲਾਂ ਮੰਗਾਂਗਾ ਜੀ ਵਾਈਕੁਰ ਜੀ ਕੋ ਖਾਲਸਾ ਵਾਈਕੁਰ ਜੀ ਕੀ ਸਭ ਜੈ ਕੀ ਜੈ ਪਰ ਜੈਤ ਮਨ ਮਾਈ ਜੈ ਜਗਦੰਸ ਤਾਂ ਤੁਸੀਂ ਉਹ ਵੀ ਦਿੱਤਾ ਸਮਾਂ ਦੇ ਨਾਲ ਜਿਹੜਾ ਗੋਸਵਾ ਕੁਸ਼ਣ ਵਾਲਾ ਪੜਾ ਸਾਰ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਨਾਟਕ ਨਾਟਕ ਨਹੀਂ ਸੀ ਮੇਰੇ ਬਖਸ਼ੋ ਜੇ ਕਰਾ ਮਾਂ ਚਿੰਤ ਪੁਨੀ ਦਾ ਬੋਲ ਸਾਰੇ ਦਰਵਾਜ਼ੇ ਜੈ ਬਿਲਕੁਲ ਜਿਵੇਂ ਰਾਤਾਂ ਕੇ ਵਾਲੇ ਬੰਦੇ ਆ ਤੇ ਸਮਝ ਨਹੀਂ ਪਤਾ ਵੀ ਗਲਤ ਕੀਆ ਤੇ ਸਹੀ ਕੀਆ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਏ ਐ ਇਲੈਕਸ਼ਨ ਹੋ ਗਏ ਐ ਸਾਰਾ ਕੁਝ ਹੋ ਗਿਆ ਸੀਗਾ ਤੇ ਅੱਜ ਆਪ ਇਕੱਠੇ ਬੈਠੇ ਮੇਰਾ ਬੜਾ ਰੂਮ ਕਰਦੀ ਸੀ ਭਾਜੀ ਨੂੰ ਮਿਲਣ ਵਾਸਤੇ ਪਰ ਇਹ ਜਦੋਂ ਸੀਐਮ ਬਣੇ ਸੀ ਭਾਜੀ ਉਸ ਤੋਂ ਬਾਅਦ ਆ ਯਾਰ ਮੈਂ ਮਿਲ ਕੇ ਆਣਾ ਭਾਈ ਪਰ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਬੜ ਕੇ ਸਾਰਾ ਕੁਝ ਹੀ ਬੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੀ ਜਗ੍ਹਾ ਪਹਿਲਾਂ ਆਪਣਾ ਸਨਾਂ ਲਈ ਇਲੈਕਸ਼ਨ ਦੇ ਬਾਅਦ ਦੀ ਗੱਲ ਆ ਕਿਉਂਕਿ ਜੇਕਰ ਦੁੱਖ-ਦਰਦ ਨਹੀਂ ਬਣਾਇਆ ਤਾਂ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਅੰਨਕੀਤਾਂ ਨੂੰ ਮਿਲ ਇਲੈਕਸ਼ਨ ਨਹੀਂ ਜਾਣਦਾ ਤੇ ਮੈਂ ਸਾਰਾ ਕਾਉਂਟ ਪਿੰਨ ਪਿਆਤਾ ਹਾਂ ਉਹਨਾਂ ਦੇ ਘਰ ਮੇਰੇ ਘਰ ਦੇ ਬਈ ਹਣਾਉਣ ਆ ਗਿਆ ਜਿਹੜਾ ਬੰਦਾ ਰਾਤ ਨੂੰ ਸੁਣਦਾ ਨਹੀਂ ਦਿਨੇ ਵੀ ਸੁਣਦਾ ਸੀਗਾ ਉਹ ਕਿਹਾ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚੱਜਣ ਦਾ ਸੀਗਾ ਬੰਦਾ ਨਹੀਂ ਜਾਂਦਾ ਸੀਗਾ ਕੋਈ ਆਪ ਪ੍ਰਚਾਰ ਕਰਨਾ ਆਪ ਚੱਜਣ ਦਾ ਸੀਗਾ ਕਿ ਅੱਜ ਉਹ ਬੰਦਾ ਕਿੰਨਾ ਮੈਂ ਨਹੀਂ ਲੜਨਾ ਯਾਰ ਬੜੀ ਉਹ ਮੇਰੇ ਘਰ ਦੇ ਨੂੰ ਗੱਲ ਹਜਮ ਨਹੀਂ ਹੋ ਰਹੀ ਉਹ ਕਹਿੰਦੇ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਨਹੀਂ ਮੈਂ ਕਿਹਾ ਵੀ ਲੜ ਗਿਆ ਮੈਂ ਖਾਤੀ ਆ ਹੁਣ ਹੁਣ ਨਹੀਂ ਕਰੂੰਗਾ ਸਰ ਤੇ ਜੇ ਹੁਣ ਹੋਊਗਾ ਤਾਂ ਆਪਣਾ ਕੋਈ ਕਾਰੋਬਾਰ ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਰ ਇੱਕ ਹੋਰ ਕਾਰੋਬਾਰ ਉਹ ਖੋਲਣ ਉਹਦੇ ਵਿੱਚ ਮੈਂ ਤੁਹਾਡੇ ਸਾਹਮਣੇ ਆਉਂਗਾ ਜਾਂ ਆਪਣੇ ਫਿਲਮੀ ਗਾਲਿਆਂ ਦੇ ਵਿੱਚ ਜਾਂ ਇੱਕ ਮੇਰਾ ਨਵਾਂ गाना ਆ ਰਿਹਾ ਉਹ ਤਣਾ ਛੇਤੀ ਲੋਚ ਰਹੇ ਨੇ ਉਹਨੂੰ ਮੈਂ ਇਹਦਾ ਪਾਸੇ ਦਾ ਦਿਮਾਗ ਵਿੱਚ ਨਿਕਲ ਜਾਵੇ ਬਸ ਇਸ ਇੱਛਾ ਛੋੜ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਵਿੱਚ ਜੇ ਤੁਹਾਡੇ ਹੁਕਮ ਉਤੇ ਗਾਣਾ ਸੁਣਾਵਾਂ ਹਾਂ ਸਸ ਮੈਸ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਓਫੀਸਿਆਂ ਵਾਂਗੂ ਚਿੱਟਾ ਅੱਜ ਕੱਲ ਬਿਨ ਦਾ ਆਡਰ ਤੇ ਵਾਂਚੇ ਬਚਾਉਣਾ ਮੁਸ਼ਕਲ ਹੋ ਗਿਆ ਨਸਿਆਬਤੀ ਆਰੇ ਤੂੰ ਕੀ ਮਾਪੇ ਕਰਨ ਉਮੀਦਾਂ ਜੰਗ ਬਲ ਢਕਵਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਹੈ ਮਿੱਤਰਾ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾਂ ਸੋਢੇ ਖਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲੜ ਕੋਵਾਰੇ ਤੋਂ ਆ ਕੁਰਸੀ ਦੀ ਭੁਖ ਨੇ ਕੀਤਾ ਆ ਕੁਰਸੀ ਦੀ ਭੁਖ ਨੇ ਕੀਤਾ ਲੀਡਰ ਨਾਣਾ ਦੋਸ਼ੀ ਏ ਜਿਧਰ ਦੇਖਾਂ ਉੰਦਰ ਹੁੰਦੀ ਤੱਕੇ ਈ ਛਾਈਏ ਹੀਰ ਸੇਫ ਨਹੀਂ ਜਾਂਦੀ ਮਿੱਤਰਾਂ ਹੀਰ ਸੇਫ ਨਹੀਂ ਜਾਂਦੀ ਮਿੱਤਰਾਂ ਤਖਤ ਹਜ਼ਾਰੇ ਤੋਂ ਤੇ ਕਰਨ ਉਮੀਦਾਂ ਜੰਗ ਬਲੜੀ ਕਵਾਰੇ ਤੂੰ ویکھ ਭਗਤ ਸਿੰਘਾ ਅੱਜ ਸੋਚ ਤੇਰੀ ਸਾਥ ਦੀ ਆ ਜੀ ਪਰ ਚੰਨੀ ਸਾਥ ਜਿੱਦਾਂ ਦੇ ਕੰਮ ਕਰਦੇ ਆਂ ਜੀ ਸਾਡੇ ਇਧਾਂ ਦੇ ਨਮਾnde ਅੱਗੇ ਜਾਂਦੇ ਜਾਂਦੇ ਤੇ ਕਿਉਂਕਿ ਸਿੱਧਰ ਵੀ ਜ਼ਿਆਦਾ ਸੀ ਮੈਨੂੰ ਕੋਈ ਆਵਾਜ਼ ਆਉਂਦੀ ਚੰਨੀ ਸਾਥ ਜਿੱਦਾਂ ਲੈ ਜਿੱਲਾ ਨੂੰ ਬੋਟਾ ਮੰਗਣ ਗਿਆ ਯਾਰ ਮੈਂ ਕਹਿਆ ਤੁੰਨ ਮੇਨ ਨਾਲ ਦੇ ਇੱਕ ਵੋਟ ਮੈਨੂੰ ਪਾ ਦੋ ਜਿੱਤਾਂ ਦੇ ਕਰਦੀ ਆ ਪੰਜ ਚਾਰ ਉੱਧਰ ਪਾ ਦੋ ਕੋਈ ਯਾਰ ਚੱਲਿਆ ਛੱਡਣਾ ਵੀ ਅਸੀਂ ਟਟਕੜ 5 6 ਲੱਖ ਤੋਹਾਰਾਂਗੇ ਮੈਂ ਆਪਣੀ ਤੇ ਜਿਹੜਾ ਨਾ ਪਾਦੇ ਉਹਨੇ ਚੰਨੀ ਸਾਹਿਬ ਲੱਗਦਾ ਚੰਨੀ ਸਾਹਿਬ ਵੀ ਛੱਡਣਾ ਵਾਲਾ ਫੌਦੀ ਇੰਟੈਲੀਜੈਂਟ ਬੰਦਾ ਕੱਚਾ ਲੀਡਰ ਵੀ ਉਹ ਚੰਨੀ ਸਾਹਿਬ ਲੱਗਦਾ ਆ ਟੀਨੂ ਆ ਸਿੱਤਰੋਕਰਾਰ ਵਰਗੇ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਆ ਰਿਹਾ ਹੋ ਸਕਦਾ ਹੋ ਨਹੀਂ ਸਕਦਾ ਪੁੱਟਾ ਕੀ ਇਹ ਨਹੀਂ ਉਹ ਬੋਟਾ ਪਾਤਰੀ ਕਰਨੀਆਂ ਸਿਰਫ ਮੇਰੀ ਇਹਨੇ ਬੋਲ ਬਣਾਣੀਆਂ ਵਰਕ ਕਰਦੇ ਨਹੀਂ ਮੈਂ ਇਹੋ ਹੀ ਕਹਾਣੀ ਸਾਡੇ ਪੰਜਾਬ ਦੀ ਸੀ ਉਹ ਫਿਰ ਦੁਆਰ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਕੁੱਟਾ ਪਹਿਣਦਾ ਹੈ ਨਾ ਪਰ ਆਪਾਂ ਨੇ ਖਤ ਤੇ ਨਹੀਂ ਹਟਣਾ ਨਹੀਂ ਜੀ ਨਹੀਂ ਬੰਦਾ ਬਚੀ ਰਹਿਣਾ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ ਉਹ ਮੇਰੇ ਕੋਲ ਅੱਜ ਇਹ ਪਹਿ ਮੰਗ ਲਾ ਪਏ ਮੈਂ ਕਹਿੰਦਾ ਮੈਂ ਕੜਾ ਬਗਾਵਤ ਸਰਪ ਜੀ ਮੈਂ ਉਹ ਜਾ ਕੇ ਅੱਜ ਮੈਂ ਜਾਂ ਜੋਧਾ ਤਾਲ ਸਮਾਜ ਦਾ ਚੱਕ ਲਫੜਾ ਕਹਿੰਦਾ ਮਤਲਬ ਹੋਇਆ ਕੀ ਮੈਂ ਕਹਾਂ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤੇ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੇ ਜੋਨਪ ਜਿਹੜਾ ਮੈਂ ਖੜ ਜਿੱਤਨ ਦੀ ਹਾਰਨ ਦੀ ਉਹਨਾਂ ਦੀ ਕਿਰਮਤ ਆ ਮੈਂ ਉਹ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਪਰ ਸਟੈਂਡ ਲੈ ਲੋ ਜੋਧਾ ਜਿਹੜਾ ਸਟੈਂਡ ਨੇ ਇੱਕ ਸਟੈਂਡ ਦਾ ਸਟੈਂਡ ਦਾ ਮੈਂ ਤੁਹਾਡਾ ਵੀ ਸਟੈਂਡ ਹੋਣਾ ਜਿਹਦਾ ਤੁਸੀਂ ਆਪਣਾ ਦੇਖੋ ਮੈਂ ਆਪਣਾ ਦੇਖ ਰਿਹਾ ਕੋਈ ਨਹੀਂ ਇਹ ਨਾ ਬੰਦੇ ਉਹ ਕਹਿੰਦੇ ਆ ਨਾ ਮੇਰਾ ਵਾਹ ਫੇਰ ਪੋਟਾਣੀ ਇੱਕ ਬੰਦਾ ਬੜਾ ਭਲਾ ਮਾਨਸਰ ਬੜਾ ਬੰਦਾ ਸੀਆਈਡੀ ਅਫਸਰ ਬਹੁਤ ਵਧੀਆ ਢੈਂਡ ਬੰਦਾ ਹੈ ਉਹ ਕਹਿੰਦਾ 50000 ਰੁਪਏ ਤੇ ਗੱਡੀ ਮੇਰੇ ਨਾਲ ਤਿੰਨ ਮਹੀਨਾ ਬਾਅਦ ਫੇਰ ਮੈਨੂੰ ਉਸ ਦਾ ਬੰਦਾ ਨਾ ਕਿਸੇ ਪੈਸੇ ਨੂੰ ਦੇ ਦੇ ਪਰ ਅੱਛੇ ਨਹੀਂ ਮੈਂ ਇਹ ਰਲੂ ਦਾ ਪ੍ਰੋਜੈਕਟ ਨਹੀਂ ਲਵਾਂਗਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਇੱਕ ਗੱਲ ਹੋ ਗਈ ਹੈ ਕਿ ਜਿਹੜੀ ਸੁਪਨੇ ਜਿਕੇ ਸੋਚੀ ਯਾਰ ਉਪਰ ਤੇ ਆਪਣੇ ਧੋਖਾ ਦੇ ਦਿੰਦੇ ਆਪਾਂ ਕਦੀ ਯਕੀਨ ਨਹੀਂ ਮੰਨੇ ਜਿਹੜੇ ਆਪਣੇ ਬੰਦੇ ਜਦੋਂ ਧੋਖਾ ਦੇਣਾ ਬੰਦਾ ਬਾਹਰਿਆਂ ਨਾਲ ਲੜਾਈ ਕਰ ਲੈਂਦਾ ਜਦੋਂ ਆਪਣੇ ਇਕਦਾਰ ਹੋ ਜਾਂਦਾ ਆਪਣੇ ਧੋਖੇ ਕਿਹਨੇ ਕਰਦਾ ਪੈਤੀ ਲੰਕਾ ਤਾਂ ਸਾਡੇ ਘਰ ਦਾ ਬੰਦਾ ਲੰਕਾ ਢਾਂਦਿਆ ਤੇ ਮੈਨੂੰ ਪਤਾ ਨਹੀਂ ਮੈਂ ਕਹਿੰਦਾ ਯਾਰ ਅੱਜ ਕਮਲ ਖਤਮ ਕਿਦੇ ਵਾਸਤੇ ਕਰ ਰਿਹਾ ਸੀ ਜਿਨਾਂ ਵਾਸਤੇ ਸੀ ਕੋਚ ਕਰਦੇ ਸੀ ਉਹਨਾਂ ਵਾਸਤੇ ਕੋਚ ਕਰਦੇ ਸੀ ਉਹ ਸਚਿੰਕਰੜੀ ਦੇ ਦੋ ਪਾਈਂ ਘਰ ਵਾਲੀ ਨੂੰ ਪਾ ਦੇ ਜੀ ਬਰਾਬਰ ਬੋਲਦੇ ਕਿ ਮੈਂ ਨਹੀਂ ਨਾ ਤੇ ਫੋਟੋ ਵੀ ਕਰਾਈ ਆ ਪੁੱਤਾਂ ਨੇ ਨਹੀਂ ਜੀ ਇਤਨਾ ਨਹੀਂ ਹੋਣਾ ਉਹਨੇ ਆਪਣੇ ਘਰ ਵਾਲੇ ਨੇ ਪਾਈਏਗਾ ਆਪਣੇ ਪਾਈ ਤੇ ਨਹੀਂ ਲਾਈਏਗਾ ਇਹ ਸਹੀ ਗੱਲ ਵੀ ਨਹੀਂ ਜਾ ਕੇ ਦੇਖਿਆ ਜੀ ਮੈਂ ਤਾਂ ਇਹ ਗੱਲ ਕਹਿੰਦੇ ਅੰਬਰ ਸਾਹਿਬ ਜੋ ਖੜੀ ਕੀਤੀ ਸੀ ਬਾਰਨਸੀਪਾ ਖੜਾ ਹੋਣਗੇ ਮੇਰਾ ਮੇਨ ਮੁਕਾਬਲਾ ਸੀਦਾ ਮੋਦੀ ਦਾ ਮੇਰਾ ਮੇਨ ਮੁਕਾਬਲਾ ਸੀਦਾ ਜਿਹੜਾ ਉਹ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ ਉਹ ਦਮਾਨਾ ਵਾਸਤੇ ਕੈਬਰਾਂ ਵਾਸਤੇ ਕਿਸਾਨਾਂ ਵਾਸਤੇ ਲੋਕਾਂ ਵਾਸਤੇ ਮੈਂ ਬਰਨਸੀ ਫਾਈਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੇਨਾਂ ਸ਼ਨੀਵਾਰ ਛੁੱਟੀ ਐਤਵਾਰ ਛੁੱਟੀ ਸੋਮਵਾਰ ਨੂੰ ਹੀ ਉਹਦੇ ਪਤਨੇ ਲੈਦੀ ਕਰ ਦਿੱਤੀ ਕਿ ਚਹੇ ਦੇ ਪੂਰੇ ਉਹਨਾਂ ਨੇ ਬੰਦ ਨਹੀਂ ਫੜਕਾ ਮੰਗਲਵਾਰ ਦਾ ਫੈਲ ਪਰ ਨਾ ਆ ਗਿਆ 4 ਦਿਨ ਤੱਕ ਇਹਨੇ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਵੇ ਜਦੋਂ ਫੈਲ ਜਾਵਾਂ ਖਰਾਵਾਂਗੇ ਅਸੀਂ ਫੈਲ ਲਾ ਕੇ ਮੈਂ ਤੇ ਇਹਨਾਂ ਦਾ ਵਕੀਲ ਤੇ 10 ਬੰਦੇ ਬਾਹਰ ਖੜੇ ਆ ਸਰੋ ਇਥੇ ਦਾ ਸਿਸਟਮ ਕੋ ਸੋਹਰਾ ਕੋਈ ਇਧਰ ਆਈ ਇੱਕ ਬੰਦਾ ਜਾ ਕੇ 13 ਰੁਪਏ ਜਮਾ ਕਰਾਏਗਾ ਬੈਂਕ ਵਿੱਚ ਉਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੋਏਗਾ ਤਾਂ ਹੀ ਪਰਕੂਜ਼ਲ ਮਲੇ ਜਾਊਗਾ ਸਾਰੇ ਕੰਮ ਕਰਨ ਤੋਂ ਬਾਅਦ ਵੀ ਇਹਨੇ ਪੈਸੇ ਖਰਾਬ ਕਿਤੇ ਨਾ ਯਾਰ ਮੈਂ ਕਹਾਂ ਯਾਰ ਬਹੁਤ ਗਲਤੀ ਹੋਈ ਅੱਜ ਇੰਨਾ ਵੱਡਾ ਨਹੀਂ ਰਿਸਕ ਲਾ ਸੀਗਾ ਬਹੁਤ ਛੋਟੇ ਛੋਟੇ ਰਿਸਕ ਲਾਇਤੀ ਸੀ ਪਰ ਜ਼ਿੰਦਗੀ ਤੇ ਇੰਨਾ ਵੱਡਾ ਰਿਸਕ ਲਾਣ ਤੋਂ ਬਾਅਦ ਇੱਕ ਜ਼ਿੰਦਗੀ ਤੋਂ ਸਮਝ ਬਣ ਗਈ ਆ ਵੀ ਹੁਣ ਨਹੀਂ ਕਰਾਂਗਾ ਆਪਾਂ ਤਾਂ ਸੋਚ ਲੈ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਪੀਐਫ ਬਣ ਲੈਣਾ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਤੇ ਮੈਂ ਤੁਹਾਨੂੰ ਦੱਸਾਂ ਕੁਝ ਹੈ ਜਿਹਾ ਸੀ ਪਰ ਸੀ ਨਾ ਮੋਦੀ ਨੇ ਮੁੱਖ ਬਰਾਜਾ ਸੀ ਬੁਖਤੀ ਉਹਨੇ ਬਰ ਉੱਚੀ ਵਿਚਾਰਿਆ ਜੇ ਕੋਈ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰੱਖਸ਼ਣ ਨੂੰ ਨਹੀਂ ਮੰਨਦਾ ਮੈਂ ਸੰਵਿਧਾਨ ਨਹੀਂ ਮੰਨਦਾ ਤੇ ਸਾਡੇ ਬਾਬਾ ਸਾਹਿਬ ਦਾ ਸਾਡੇ ਮਾਮ ਦਾ ਸਾਡੀ ਅੱਖਾਂ ਨੇ ਸਾਡੇ ਬਾਲਮਿਕ ਸਮਾਜ ਗੁਰੂ ਵਿਦਾਸ ਸਮਾਜ ਮਹਾਸ਼ਾ ਸਮਾਜ ਸਾਡੇ ਕਬੀਰ ਸਮਾਜ ਸਾਰੇ ਸਮਾਜ ਇਕੱਠੇ ਹੋਏ ਤੇ ਇਸੇ ਲਈ ਸਾਡਾ ਲੋਕ ਕਹਿੰਦਾ ਕਿ ਜਿੱਦਾਂ ਜੋ ਕਾਗਜ਼ਿਕਾ ਮੈਂ ਆਪਣਾ ਪੂਰਾ 1.2 ਲੱਖ ਰੁਪਏ ਇਕੱਠਾ ਕਰਕੇ ਉੱਥੇ ਚੱਲ ਗਿਆ ਸਾਰਾ ਤਿਆਰੀ ਟੁਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਸੀ ਕਿ ਗੇਮ ਖਤਮ ਹੋ ਜਾਣੀ ਹੈ ਉਹ ਕੇ ਸਾਰਾ ਗੇਮ ਹੀ ਬੰਦ ਹੋ ਗਈ ਨਾ ਪਰ ਮੈਨੂੰ ਨਹੀਂ ਪਤਾ ਸੀ ਕਿ ਗੇਮ ਖਤਮ ਹੋ ਜਾਣੀ ਹੈ ਉਹ ਕੇ ਸਾਰਾ ਗੇਮ ਹੀ ਬੰਦ ਹੋ ਗਈ ਮੈਂ ਉਨਤੇ ਕੱਲਾ ਗਿਆ ਸਾਰੇ ਲੋਕੀ ਬਾਹਰ 200 ਬੰਦਾ ਫਾਇਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀ ਰਤ ਪਰ ਲਗ ਨਹੀਂ ਗਲ ਨਹੀਂ ਚਲੋ ਪਰਮਾਤਮਾ ਰੱਬ ਸਭ ਨੂੰ ਰਾਈ ਰੱਖੇ ਤੇ ਤੁਹਾਨੂੰ ਜਿੰਦਾਬਾਦ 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 ਚਰਨ ਜੀ ਚਰਨ ਜੀ ਜਿੰਦਾਬਾਦ ਸਾਡੇ ਸੀਐਮ ਆਰ ਚਰਨ ਜੀ ਚੰਨੀ ਜੀ ਅਸੀਂ ਫੇਰ ਦੁਆ ਕਰਾਂਗੇ ਰੱਬ ਤੋਂ ਤੇ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਔਰ ਸੋਨੀਆ ਕੰਮੀ ਜੀ ਤੋਂ ਫੇਰ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਰਾਬਤ ਦੇ ਕਿ ਅਰਦਾਸ ਕਰਾਂਗੇ ਔਰ ਸੋਨੀਆ ਗਾਦੀ ਜੀ ਜੋ ਕਹਾਂਗੇ ਰਾਹੁਲ ਗਾਦੀ ਜੀ ਨੂੰ ਕਹਾਂਗੇ ਵੀ ਸਾਡੇ ਸੀਐਮ ਸਾਹਿਬ ਫੇਰ ਦੁਆ ਕਰਾਂ ਤੇ ਜਿਨ੍ਹਾਂ ਨੇ ਇੱਕ ਗੱਲ ਕੀਤੀ ਸੀ ਕਿ ਕਰ ਕਰ ਉੱਠੀ ਗੱਲ ਚੰਨੀ ਸਾਹਿਬ ਕਰਨਗੇ ਮਸਲੇ ਹਲ